ਅਰਦਾਸਿਆ, ਦਰ ਤੋਂ ਨਾ ਮੋੜਾਂ ਕਦੇ ਵੀ ਨਿਰਾਸਿਆ, ਦਰ ਤੋਂ ਨਾ ਮੋੜਾਂ ਕਦੇ ਵੀ ਨਿਰਾਸਿਆ।
ਹੋ ਤਰਸਦੇ ਆ ਨੈਣ ਜੀ ਦੀਦਾਰ ਚਾਹੀਦਾ, ਇੱਕੋ ਦਾਤਾ ਤੇਰਾ ਸਾਨੂੰ ਪਿਆਰ ਚਾਹੀਦਾ, ਇੱਕੋ ਦਾਤਾ ਤੇਰਾ ਸਾਨੂੰ ਪਿਆਰ ਚਾਹੀਦਾ।
ਦੋਵੇਂ ਹੱਥ ਜੋੜ ਕਰਾਂ ਅਰਦਾਸਿਆ, ਦਰ ਤੋਂ ਨਾ ਮੋੜਾਂ ਕਦੇ ਵੀ ਨਿਰਾਸਿਆ, ਦਰ ਤੋਂ ਨਾ ਮੋੜਾਂ ਕਦੇ ਵੀ ਨਿਰਾਸਿਆ।
ਹੋ ਤਰਸਦੇ ਆ ਨੈਣ ਜੀ ਦੀਦਾਰ ਚਾਹੀਦਾ, ਇੱਕੋ ਦਾਤਾ ਤੇਰਾ ਸਾਨੂੰ ਪਿਆਰ ਚਾਹੀਦਾ, ਇੱਕੋ ਦਾਤਾ ਤੇਰਾ ਸਾਨੂੰ ਪਿਆਰ ਚਾਹੀਦਾ।
ਅੱਠ ਪਹਿਰ ਚਰਨਾਂ ਨਾਲ ਲਾਈ ਰੱਖਣਾ, ਅੱਠ ਪਹਿਰ ਚਰਨਾਂ ਨਾਲ, ਅੱਠ ਪਹਿਰ ਚਰਨਾਂ ਨਾਲ ਲਾਈ ਰੱਖਣਾ। ਇੱਕ ਪਲ, ਇੱਕ ਪਲ ਤੁਹਾਡੇ ਨਾਲ ਹੋਈਏ ਵੱਖ ਨਾ, ਇੱਕ ਪਲ ਤੁਹਾਡੇ ਨਾਲੋਂ ਹੋਈਏ ਵੱਖ ਨਾ।
ਹੋ ਰਹਿਮਤਾਂ ਦਾ ਸ਼ਹਿਨਸ਼ਾਹ ਭੰਡਾਰ ਚਾਹੀਦਾ, ਇੱਕੋ ਦਾਤਾ ਤੇਰਾ ਸਾਨੂੰ ਪਿਆਰ ਚਾਹੀਦਾ, ਇੱਕੋ ਦਾਤਾ ਤੇਰਾ ਸਾਨੂੰ ਪਿਆਰ ਚਾਹੀਦਾ।
ਸਾਸ ਸਾਸ ਨਾਮ ਤੁਹਾਡਾ ਚੇਤਾ ਆਉਂਦਾ ਰਹਿ, ਹਰ ਵੇਲੇ ਤੇਰੇ ਮਨ ਗੁਣ ਗਾਉਂਦਾ ਰਹਿ, ਹਰ ਵੇਲੇ ਤੇਰੇ ਮਨ ਗੁਣ ਗਾਉਂਦਾ ਰਹਿ।
ਓ ਸੱਚੀ ਪ੍ਰੀਤ ਵਾਲਾ ਇਕਰਾਰ ਚਾਹੀਦਾ, ਸੱਚੀ ਪ੍ਰੀਤ ਵਾਲਾ ਇਕਰਾਰ ਚਾਹੀਦਾ, ਇੱਕੋ ਦਾਤਾ ਤੇਰਾ ਸਾਨੂੰ ਪਿਆਰ ਚਾਹੀਦਾ, ਇੱਕੋ ਦਾਤਾ ਤੇਰਾ ਸਾਨੂੰ ਪਿਆਰ ਚਾਹੀਦਾ।
ਪਈਆਂ ਡਾਕੂਆਂ ਤੋਂ ਦਾਤਾ ਜੀ ਬਚਾ ਦਿਓ, ਨਾਮ ਵਾਲੀ ਖੈਰ ਸਾਡੀ ਝੋਲੀ ਪਾ ਦਿਓ, ਨਾਮ ਵਾਲੀ ਖੈਰ ਸਾਡੀ ਝੋਲੀ ਪਾ ਦਿਓ।
ਓ ਕੱਟ ਦਿਓ 84, ਕੱਟ ਦਿਓ 84 ਜੀ ਉਧਾਰ ਚਾਹੀਦਾ, ਇੱਕੋ ਦਾਤਾ ਤੇਰਾ ਸਾਨੂੰ ਪਿਆਰ ਚਾਹੀਦਾ, ਇੱਕੋ ਦਾਤਾ ਤੇਰਾ ਸਾਨੂੰ ਪਿਆਰ ਚਾਹੀਦਾ।
ਜਨਮ ਮਰਨ ਵਾਲਾ ਕੱਟੋ ਗੇੜਾ ਜੀ, ਮੁੜ 84 ਵਿੱਚ ਪਵੇ ਫੇਰਾ ਜੀ, ਮੋੜ ਨਾ 84 ਵਿੱਚ ਪਵੇ ਫੇਰਾ ਜੀ।
ਓ ਨਿਤ ਚਿੱਤ ਆਉਣਾ, ਨਿਤ ਚਿੱਤ ਆਉਣਾ ਨਿਰੰਕਾਰ ਚਾਹੀਦਾ, ਇੱਕੋ ਦਾਤਾ ਤੇਰਾ ਸਾਨੂੰ ਪਿਆਰ ਚਾਹੀਦਾ, ਇੱਕੋ ਦਾਤਾ ਤੇਰਾ ਸਾਨੂੰ ਪਿਆਰ ਚਾਹੀਦਾ।
ਜਨਮਾਂ ਤੋਂ ਵਿਛੜੇ ਲਗਾ ਲੋ ਚਰਨੀ, ਕਲਯੁਗੀ ਜੀਵਾਂ ਉੱਤੇ ਦਇਆ ਕਰਨੀ, ਕਲਯੁਗੀ ਜੀਵਾਂ ਉੱਤੇ ਦਇਆ ਕਰਨੀ।
ਓ ਅੰਗ ਸੰਗ ਪਰਵਰਦਾ, ਅੰਗ ਸੰਗ ਪਰਵਰਦਗਾਰ ਚਾਹੀਦਾ, ਇੱਕੋ ਦਾਤਾ ਤੇਰਾ ਸਾਨੂੰ ਪਿਆਰ ਚਾਹੀਦਾ, ਇੱਕੋ ਦਾਤਾ ਤੇਰਾ ਸਾਨੂੰ ਪਿਆਰ ਚਾਹੀਦਾ।
ਚਾੜ੍ਹ ਦੇਵੋ ਦਾਤਾ, ਚਾੜ੍ਹ ਦੇਵੋ ਦਾਤਾ ਨਾਮ ਦੀ ਖੁਮਾਰੀ ਜੀ, ਦਰਗਾਹ 'ਚ ਕਿਤੇ ਹੋਵੇ ਨਾ ਖਵਾਰੀ ਜੀ, ਦਰਗਾਹ 'ਚ ਕਿਤੇ ਹੋਵੇ ਨਾ ਖਵਾਰੀ ਜੀ।
ਓ ਬਿਖਮ ਨਦੀ ਚੋਂ ਬੇੜਾ ਪਿਆਰ ਚਾਹੀਦਾ, ਬਿਖਮ ਨਦੀ ਚੋਂ, ਬਿਖਮ ਨਦੀ ਚੋਂ ਬੇੜਾ ਪਾਰ ਚਾਹੀਦਾ, ਇੱਕੋ ਦਾਤਾ ਤੇਰਾ ਸਾਨੂੰ ਪਿਆਰ ਚਾਹੀਦਾ, ਇੱਕੋ ਦਾਤਾ ਤੇਰਾ ਸਾਨੂੰ ਪਿਆਰ ਚਾਹੀਦਾ।
ਬਖਸ਼ੋ ਝੰਡੇਰਾਂ ਵਾਲੇ ਜਸਬੀਰ ਨੂੰ, ਮੰਦੇ ਲੇਖਾਂ ਵਾਲੀ ਮੇਟ ਦਿਓ ਲਕੀਰ ਨੂੰ, ਮੰਦੇ ਲੇਖਾਂ ਵਾਲੀ ਮੇਟ ਦਿਓ ਲਕੀਰ ਨੂੰ।
ਓ ਪਹਿਲਾਂ ਕਹਿ ਝੰਡੇਰ ਨੂੰ, ਪਹਿਲਾਂ ਕਹਿ ਝੰਡੇਰ ਨੂੰ ਦਾਤਾਰ ਚਾਹੀਦਾ, ਇੱਕੋ ਦਾਤਾ ਤੇਰਾ ਸਾਨੂੰ ਪਿਆਰ ਚਾਹੀਦਾ, ਇੱਕੋ ਦਾਤਾ ਤੇਰਾ ਸਾਨੂੰ ਪਿਆਰ ਚਾਹੀਦਾ।